ਵਾਹ ਜੰਦਾਬਾ ਕਰਕੇ ਆਇਆ ਫੇਰਾ ਫੇਰੀ ਚੱਕਦੇ ਕੀ ਚੱਕਦੇ ਆਗੇ ਪਰਮ ਜੰਦਾਬਾ ਕਰਕੇ ਆਏ ਨਵੇਂ ਬਦਲ ਕੇ ਗਏ ਨੇ ਪਹਿਲੀ ਜੋਈ ਜਨਾ ਪਹਿਲਾ ਸਾਹਾ ਜਾਨ ਫਰ ਮੇਰੇ ਨਾਲੀ ਸੰਗਾ ਪੈ ਗਿਆ ਵਾ ਆਵਾ ਮੇਰੇ ਦਿਮਾਗ ਤੇ ਇੱਥੇ ਨਿਆਲ ਪਿੰਡਾ ਆ ਕਰਨਾ ਰਾਣੀ ਰਾਣੀ ਰਾਜ ਹਾਂ ਮੜਾ ਯਾਤਨ ਹਾਂ ਇੱਕ ਹੋਰ ਇਹਨਾਂ ਦਾ ਇਸ਼ੂ ਸੀਗਾ ਜਿਹੜਾ ਜੀਨਰਲ ਅਫਸਰ ਦੇ ਅੰਦਰ ਵਿੱਚ ਜਾਂਦਾ ਗਿਆ ਸੀਗਾ ਤੁਹਾਡੇ ਉਸ ਤੋਂ ਵੱਲੋਂ ਉਹ ਸਮਾਨੇ ਜਿਹੜਾ ਸੀਗਾ ਇਹਨਾਂ ਦਾ ਕੇਸ ਚੱਲਦਾ ਸਰਪੰਚ ਸਾਹਿਬ ਜਿਹੜੇ ਨੇ ਆਪਣੇ ਪਾਰਸਰਾਂ ਨੇ ਤੇ ਉਹਦੇ ਬਾਰੇ ਵੀ ਇਨਸ਼ੋਰ ਇਹਨਾਂ ਨੂੰ ਕੀਤਾ ਗਿਆ ਤੇ ਉਹਦਾ ਜਲਦ ਤੋਂ ਜਲ ਜਿਹੜਾ ਹੈ ਕੰਪਲੀਟ ਕਰਵਾ ਕੇ ਜਿਹੜੇ ਕੋਈ ਬੇਦੋਸ਼ੀ ਉਹਦੇ ਵਿੱਚ ਹੈਗੇ ਨੇ ਉਹਨਾਂ ਨੂੰ ਜੋ ਜਿਹੜਾ ਹੈ ਕੱਢਿਆ ਜਾਊਗਾ ਓਕੇ ਰੋਲੇ ਰੋਲੇ ਰੋਲਾ ਕੀ ਨਾਮ ਦਾ ਬਜੀ ਹੈ ਮੈਂ ਸੁਖਿੰਦਰ ਸਿੰਘ ਲਾਲੀ ਜੀ ਬਲਾਕ ਪ੍ਰਧਾਨ ਭੁੰਨ ਰੇੜੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਤਾਂ ਕਿ ਅੱਜ ਤੁਸੀਂ ਧਰਨਾ ਕਿੱਥੇ ਲਾਇਆ ਹੈ ਕਿ ਇਹ ਜੀ ਐਸਐਸਪੀ ਜਿਹੜਾ ਪਟਿਆਲਾ ਉਹਦੇ ਦਫਤਰ ਮੂਰੇ ਅਸੀਂ ਜਿਹੜਾ ਧਰਨਾ ਲਾਇਆ ਸੀਗਾ ਜੀ ਕੀ ਮੈਟਰ ਸਾਰਾ ਜਿਹੜਾ ਅਸੀਂ ਧਰਨਾ ਜਿਹੜਾ ਲਾਣਾ ਪਿਆ ਗਿਆ ਇਹ ਸ਼੍ਰੀਮਾਨ ਜੀ ਕਪੂਨੀਆ ਖਾਨਾ ਪਿੰਡ ਹੈਗਾ ਉੱਥੇ ਇੱਕ ਗਰੀਬ ਪਰਿਵਾਰ ਹੈਗਾ ਹਰਜੀਤ ਸਿੰਘ ਉੱਥੇ ਜੱਸਾ ਸਿੰਘ ਇਨਸਪੈਕਟਰ ਨੇ ਕੁਝ ਜ਼ਮੀਨ ਖਰੀਦੀ ਹੋਈ ਆ ਕਾਫੀ ਕਿਸਾਨਾਂ ਤੋਂ ਕੁਸ਼ੀ ਇਹਦੇ ਹਰਜੀਤ ਸਿੰਘ ਦੇ ਪਰਿਵਾਰ ਤੋਂ ਖਰੀਦੀ ਹੋਈ ਆ ਉਹ ਜ਼ਮੀਨ ਦੇ ਵਿੱਚ ਤਕਸੀਮ ਕਰਾ ਕੇ ਸਪੈਸ਼ਲ ਨੰਬਰ ਪਵਾ ਕੇ ਕਰਤਾਰੀਆਂ ਸਪੈਸ਼ਲ ਕਰਾ ਕੇ ਇਹਨਾਂ ਦੀ ਮੋਟਰਾਂ ਕਨੈਕਸ਼ਨ ਜਿਹੜੇ ਉਹ ਨੰਬਰ ਪਵਾ ਕੇ ਇਹਨਾਂ ਨੂੰ ਬੰਜਰ ਧਰਤੀ ਕਰਕੇ ਇਹਨਾਂ ਨੂੰ ਇੱਥੋਂ ਕੱਢਣਾ ਚਾਹੁੰਦਾ ਜੋ ਸ਼ਰਾਸਰ ਧੱਕਾ ਉਹ ਹਰਜੀਤ ਸਿੰਘ ਉਹਨਾਂ ਦੇ ਇੱਕ ਛੁੱਟੇ ਪਰਚੇ ਪਵਾਉਂਦਾ ਐਸ.ਆਈ.ਐਕਟ ਦੇ ਨੌਕਰਾਂ ਤੋਂ ਗਾਲਾਂ ਕਢਾ ਕੇ ਇਹ ਕਿਉਂਕਿ ਇਹ ਪੁਲਿਸ ਚਰਿਆ ਹੋਇਆ ਇੰਸਪੈਕਟਰ ਰਿਹਾ ਹੋਇਆ ਇਹਨੂੰ ਕਾਨੂੰਨ ਦਾ ਸਾਰਾ ਪਤਾ ਉਸੇ ਢੰਗ ਨਾਲ ਇਹ ਪਰਚਾ ਪਵਾਉਂਦਾ ਹੁਣ ਜਿਹੜਾ ਪਰਚਾ ਪਿਆ ਇਹ ਨੌਕਰ ਭੀਮਾ ਇਹਨਾਂ ਦੇ ਘਰੇ ਗਿਆ ਸੀਗਾ ਗਾਲਾਂ ਕੱਢਦਾ ਸੀ ਨਸ਼ੇ ਦੀ ਹਾਲਤ ਵਿੱਚ ਸੀਗਾ ਇਹਨਾਂ ਨੇ 112 ਦੇ ਕਾਲ ਕੀਤੀ ਹਰਜੀਤ ਪਰਿਵਾਰ ਨੇ ਵੀ ਸਾਨੂੰ ਇਹ ਨੌਕਰ ਆ ਕੇ ਜੱਸਾ ਸਿੰਘ ਦਾ ਗਾਲਾਂ ਕੱਢ ਰਿਹਾ ਵੀ ਸਾਡੀ ਜਿਹੜੀ ਜਾਨੀਮਾਲੀ ਜਿਹੜਾ ਮਾਲ ਦਾ ਜਿਹੜਾ ਬਚਾਓ ਕੀਤਾ ਜਾਵੇ ਪੁਲਿਸ ਨੂੰ ਇਹਨਾਂ ਨੇ 112 ਦੇ ਕਾਲ ਕੀਤੀ ਜੋ ਔਨ ਰਿਕਾਰਡ ਹੈ ਫਿਰ ਪੁਲਿਸ ਘੰਟੇ ਬਾਅਦ ਆਂਦੀ ਆ ਪਿੰਮੇ ਨੂੰ ਉੱਥੋਂ ਨਸ਼ੇ ਦੀ ਹਾਲਤ ਵਿੱਚ ਲੈ ਕੇ ਜਾਂਦੀ ਉਹਦੀ ਜੇਬ ਚੋਂ ਨਸ਼ੇ ਦੀਆਂ ਗੋਲੀਆਂ ਤੇ ਉਹ दारू ਪੀਤੀ ਹੋਈ ਸੀ ਉਹਨੂੰ ਉੱਥੋਂ ਸਹੀ ਸਲਾਮਤ ਲੈ ਕੇ ਜਾਂਦੀ ਆ ਕੁਝ ਸਮੇਂ ਬਾਅਦ ਪਤਾ ਲੱਗਦਾ ਹੈ ਕਿ ਉਲਟਾ ਪਰਚਾ ਕਿਡਨੈਪਿੰਗ ਲੁੱਟਮਾਰ ਰਸਤਾ ਰੋਕਣ ਪਤਾ ਨਹੀਂ ਕਿਹੜੀਆਂ ਕਿਹੜੀਆਂ ਧਰਾਮਾਂ ਲਾ ਕੇ ਹਰਜੀਤ ਸਿੰਘ ਦਾ ਪੂਰੇ ਪਰਿਵਾਰ ਦੇ ਪਰਚਾ ਪਵਾ ਕੇ ਉਹਨਾਂ ਨੂੰ ਪੁਲਿਸ ਜਿਹੜੀ ਆ ਅਰੈਸਟ ਕਰਨ ਦੀ ਫਰਾਗ ਚ ਸੀ ਉਹਨਾਂ ਨੂੰ ਕਿਸੇ ਅਖਬਾਰ ਨਹੀਂ ਪਤਾ ਲੱਗਿਆ ਉਹ ਘਰ ਤੋਂ ਫਰਾਰ ਹੋ ਗਏ ਫਿਰ ਅੱਜ ਜਦੋਂ ਇਸ ਛੁੱਟੇ ਪਰਚੇ ਦੇ ਖਿਲਾਫ ਅਸੀਂ ਇੱਥੇ ਐਸਐਸਪੀ ਪਟਿਆਲਾ ਪਹਿਲਾਂ ਸ਼ੁਰੂ ਚ ਧਰਨਾ ਲਾਇਆ ਸੀਗਾ 2-3 ਮਹੀਨੇ ਪਹਿਲਾਂ 2 ਮਹੀਨੇ ਪਹਿਲਾਂ ਫਿਰ ਤੇ ਇੱਕ ਸਿੱਟ ਬਣ ਗਈ ਸੀ ਜਿੰਦੇ ਚੇਅਰਮੈਨ ਗੁਰਪਤਾਵ ਢਿੱਲੋ ਸੀਗੇ ਐਚ ਐਸ ਐਚਓ ਸਦਰ ਸੀਆਈ ਐਸ ਐਚਓ ਤਿੰਨਾਂ ਦੀ ਸਿੱਟ ਬਣ ਗਈ ਸੀ ਪਰ ਉਹ ਜਿਹੜੀ ਜਾਂਚ ਪਤਾ ਨਹੀਂ ਹੌਲੀ ਚੱਲੀ ਕੀ ਹੋਇਆ ਕਿਉਂਕਿ ਮੰਨਦੇ ਰਹੇ ਆ ਡੀਐਸਪੀ ਸਾਹਿਬ ਵੀ ਐਸਪੀਸੀਟੀ ਸਾਹਿਬ ਸਰਪਰਾਜ ਆਲਮ ਜੀ ਵੀ ਹਾਂ ਬਿਲਕੁਲ ਇਹ ਤੱਕਾ ਹੋਇਆ ਕਿਸਾਨਾਂ ਨਾਲੇ ਝੂਠਾ ਪਰਚਾ ਬੰਨਦੇ ਵੀ ਰਹੇ ਅਸੀਂ ਮਿਲਦੇ ਰਹੇ ਹਾਂ ਪਰ ਉਹ ਸਿੱਟ ਜਿਹੜੀ ਅਜੇ ਕਿਸੇ ਡਿਸੀਜਨ ਤੇ ਨਹੀਂ ਪਹੁੰਚੀ ਸੀ ਇਸ ਤੋਂ ਬਾਅਦ ਉਲਟਾ ਇੱਕ ਪਰਚਾ ਹੋਰ ਕਰਕੇ ਹਰਜੀਤ ਸਿੰਘ ਦੇ ਮਾਈਨਿੰਗ ਦਾ ਕਿਉਂਕਿ ਐਡਿਟੀਆਂ ਨਦੀਆਂ ਪੱਟਦੀਆਂ ਜਿਹੜੇ ਖਨਨ ਮਾਫੀਆ ਭੂਮਾਫੀਆ ਜਾ ਕੇ ਦੇਖ ਲਓ ਪੂਰਾ ਪੰਜਾਬ ਇਹਨਾਂ ਨੇ 100-100 ਫੁੱਟ ਦੇ ਖੱਡੇ ਕਰੇ ਪਿਆ ਪਰ ਜੇ ਇੱਕ ਕਿਸਾਨ ਦੋ ਬਿੱਗੇ ਜੋ ਮਿੱਟੀ ਚੱਕਦਾ ਉਹਦੇ ਇੱਕ ਨਜਾਇਜ਼ ਸਾਰੇ ਪਰਿਵਾਰ ਦੇ ਪਰਚਾ ਪਾਉਂਦਾ ਇੱਕ ਭਰਾ ਪਟਿਆਲੇ ਰਹਿੰਦਾ ਉਹਤੇ ਵੀ ਪਰਚਾ ਪਾ ਦਿਆ ਉਹਨਾਂ ਦਾ ਉੱਥੇ ਇੱਕ ਪਰਿਵਾਰ ਨਾਲ ਕੋਈ ਤੱਲੁਕਾਤ ਨਹੀਂ ਹੈਗਾ ਉਹਦੇ ਵੀ ਪਰਚਾ ਪਾ ਦਿਆ ਮਾਈਨਿੰਗ ਦਾ ਪਰਚਾ ਪਾ ਕੇ ਤੇ ਸਿੱਟ ਵਾਲੀ ਜਾਂਚ ਹਜੇ ਵਿੱਚ ਵਿਚਾਲੇ ਸੀ ਮਾਈਨਿੰਗ ਦੇ ਪਰਚੇ 'ਚ ਹਰਜੀਤ ਸਿੰਘ ਨੂੰ ਚਾਰੋਂ ਪਾਸਿਆਂ ਤੋਂ ਪਿੰਡਾਂ ਤੋਂ ਘੇਰ ਕੇ ਪੁਲਿਸ ਲਾ ਕੇ ਗੁੰਡਾਗਰਦੀ ਕਰਕੇ ਹਰਜੀਤ ਸਿੰਘ ਨੂੰ ਅੰਦਰ ਲਿਆਏ ਥਾਣੇ 'ਚ ਲਿਆ ਕੇ ਉਹਨਾਂ ਨੂੰ ਜਿਹੜੀ ਉਸ ਮਾਈਨਿੰਗ ਕੇਸ 'ਚ ਫੜ ਕੇ ਦੂਜੇ ਕੇਸ 'ਚ ਜਿਹੜੇ 'ਚ ਸਿੱਟ ਸੀਗੀ ਉਹ ਕੇਸ 'ਚ ਵੀ ਜਿਹੜਾ ਉਹ ਪੇਸ਼ ਕਰਤਾ ਉਥੇ ਉਹ ਚ ਮੈਨੇਜ ਦਾ ਜ਼ਮਾਨਤ ਹੋ ਗਈ ਪਰ ਉਹਨਾਂ ਦੀ ਜੁਆਇਨਿੰਗ ਨਹੀਂ ਹੋ ਸਕਦੀ ਕਿਉਂਕਿ ਪੂਰਾ ਪਰਿਵਾਰ ਫਰਾਰ ਸੀਗਾ ਹਰਜੀਤ ਸਿੰਘ ਅੰਦਰ ਸੀਗਾ ਉਹ ਵੀ ਬੇਲ ਜਿਹੜੀ ਹੋਈ ਸੀ ਮੈਨੇਜ ਉਹ ਵੀ ਉਹਨਾਂ ਦੀ ਡਿਸਮਿਸ ਹੋ ਗਈ ਪਰ ਹੁਣ ਜਿਹੜਾ ਅਸੀਂ ਅੱਜ ਧਰਨਾ ਲਾਇਆ ਸੀਗਾ ਇਸ ਧੱਕੇ ਦੇ ਖਿਲਾਫ ਹੈ ਨਿਆਂ ਨਿصافੀ ਦੇ ਖਿਲਾਫ ਜਿਹੜਾ ਪੁਲਿਸ ਨੇ ਧੱਕਾ ਕੀਤਾ ਸੀ ਉਹਦੇ ਖਿਲਾਫ ਵੀ ਜਿਹੜਾ ਛੁੱਟਾ ਪਰਚਾ ਇਹਨੂੰ 100 ਜਿਹੜਾ ਇਹ ਹਰਜੀਤ ਸਿੰਘ ਪਰਿਵਾਰ ਤੇ ਪਾਇਆ ਇਹਨੂੰ ਰੱਦ ਕੀਤਾ ਜਾਵੇ ਅਸੀਂ ਫਿਰ ਅੰਦਰੋਂ ਸੁਨੇਹਾ ਆਇਆ ਸੀਗਾ ਐਸਪੀ ਸੀਗੇ ਨਾਨਕ ਸਿੰਘ ਜੀ ਉਹਨਾਂ ਨੇ ਸਾਡੀ ਜਿਹੜੀ ਕਮੇਟੀ ਬਣੀ ਸੀ ਉਹਨਾਂ ਨਾਲ ਗੱਲਬਾਤ ਕੀਤੀ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਐਸਪੀ ਸੀਟੀ ਸਾਹਿਬ ਆਏ ਸੀਗੇ ਟਵਾਣਾ ਸਾਹਿਬ ਗੁਰਪ੍ਰਤਾਪ ਢਿੱਲੋਂ ਉੱਤੇ ਔਨ ਰਿਕਾਰਡ ਕਹਿ ਕੇ ਗਏ ਕਿ ਮੰਗਲਵਾਰ ਨੂੰ ਅਸੀਂ ਜਿਹੜਾ ਇਹਨੂੰ ਹਰਜੀਤ ਸਿੰਘ ਨੂੰ ਬਾਹਰ ਕਢਾ ਦਾਂਗੇ ਇਹਦੇ ਬਹੁਤ ਅਸੀਂ ਜਿਹੜੀ ਸਿਟ ਬਣੀ ਸੀ ਤੇ ਕੇਸ ਦੇ ਬਹੁਤ ਲਵੇ ਲੱਗ ਚੁੱਕੀ ਆ ਜਾਂਚ ਜਿਹੜੀ ਪੂਰੇ ਕਾਗਜ਼ ਪੱਤਰ ਜਿਹੜਾ ਪੂਰਾ ਹੋ ਚੁੱਕਿਆ ਇਹ ਸਾਨੂੰ ਵਿਸ਼ਵਾਸ ਵੀ ਹੈ ਕਿਉਂਕਿ ਪ੍ਰਸ਼ਾਸਨ ਤੇ ਕੁਝ ਸਾਰੇ ਪੁਲਿਸ ਪ੍ਰਸ਼ਾਸਨ ਪ੍ਰਸ਼ਾਸਨ ਗਲਤ ਨਹੀਂ ਹੁੰਦਾ ਬਹੁਤ ਅਫਸਰ ਜਿਹੜੇ ਇਮਾਨਦਾਰ ਨੇ ਇਹਨਾਂ ਦੀ ਇਮਾਨਦਾਰੀ ਝਲਕਦੀ ਵੀ ਸੀ ਅਸੀਂ ਪਹਿਲਾਂ ਵੀ ਮਿਲੇ ਆ ਪਰ ਇਹ ਕੰਮ ਚੱਲ ਰਿਹਾ ਸੀ ਥੋੜਾ ਸਲੋ ਉਹਦੇ ਨਾਲ ਇਸ ਕਰਕੇ ਇਹਨਾਂ ਨੇ ਅश्वਾਸ਼ਣ ਪੂਰਾ ਦਿੱਤਾ ਉਹ ਰਿਕਾਰਡ ਦਿੱਤਾ ਵੀ ਮੰਗਲਵਾਰ ਨੂੰ ਹਰਜੀਤ ਸਿੰਘ ਨੂੰ ਜਿਹੜਾ ਇਹ ਜਿਹੜਾ ਅੰਦਰ ਜੇਲ੍ਹ ਚ ਬੰਦਾ ਉਹਨੂੰ ਬਾਹਰ ਅਸੀਂ ਰਿਹਾ ਕਰਦਾ ਅ ਜੀ ਜੀ ਤੁਹਾਡੇ ਮੰਗਾ ਨਾ ਪੂਰੀਆਂ ਹੁੰਦੀਆਂ ਤਾਂ ਕਿ ਕਿਹੜਾ ਦੇਖੋ ਜੇ ਮੰਗਾ ਨਾ ਪੂਰੀਆਂ ਫਿਰ ਤਾਂ ਦੇਖੋ ਪਹਿਲਾਂ ਜੂਨੀਅਨ ਨਾਲ ਧੱਕਾ ਕੀਤਾ ਪੁਲਿਸ ਨੇ ਸਿੱਟ ਬਣੀ ਹੋਈ ਸੀ ਹਰਜੀਤ ਸਿੰਘ ਨੂੰ ਫੜ ਲਿਆ ਫਿਰ ਤਾਂ ਦੇਖੋ ਧੋਖਾ ਪੁਲਿਸ ਹੀ ਕਰ ਰਹੀ ਹੈ ਫਿਰ ਤਾਂ ਆਪਾਂ ਪੁਲਿਸ ਜਿਹੜੀ ਹੈਗੀ ਆ ਉਹ ਉਹਦੇ ਦੋਸ਼ਾਂ ਦੇ ਘੇਰੇ ਦੇ ਵਿੱਚ ਆਂਦੀ ਹੈ ਫਿਰ ਤਾਂ ਕਿਤੇ ਨਾ ਕਿਤੇ ਪੁਲਿਸ ਵੀ ਜੱਸਾ ਸਿੰਘ ਦੇ ਨਾਲ ਜਿਹੜੀ ਮਿਲੀ ਭੁਗਤ ਉਹਨੂੰ ਕਹਿ ਸਕਦੇ ਆ ਆਪਾਂ ਫਿਰ ਤਾਂ ਅਸੀਂ ਅੱਗੇ ਇਹਨਾਂ ਨੂੰ ਕਹਿ ਵੀ ਦਿੱਤਾ ਅੱਗੇ ਜੋ ਫੈਸਲਾ ਫਿਰ ਸਾਡੀ ਯੂਨੀਅਨ ਦੀ ਕਰੇਗੀ ਸੁਪਰ ਟੀਮ ਪਟਿਆਲਾ ਟੀਮ ਉਹਦੇ ਨਾਲ ਮੀਟਿੰਗਾਂ ਕਰਕੇ ਫਿਰ ਅਸੀਂ ਵੱਡੇ ਪੱਧਰ ਤੇ ਸ਼ਾਇਦ ਹੋ ਸਕੇ ਚਲੋ ਮੈਂ ਆਪਣੇ ਤੌਰ ਤੇ ਕਹਿੰਦਾ ਵੀ ਅਸੀਂ ਸ਼ਾਇਦ ਕੋਈ ਵੱਡੇ ਰੋੜ ਰੋਕਣੇ ਪੈਣ ਜਾ ਕੇ ਤੇ ਦਿਨ ਰਾਤ ਦਾ ਧਰਨਾ ਡੀਸੀ ਦਫਤਰ ਐਸਐਸਪੀ ਦਫਤਰ ਕਿਤੇ ਵੀ ਜਿੱਥੇ ਫੈਸਲਾ ਹੋਊਗਾ ਫਿਰ ਉਸ ਦਿਨ ਰਾਤ ਇਹ ਵੀ ਅਸੀਂ ਜਿਹੜਾ ਧਰਨਾ ਸੀਗਾ ਲੰਗਰ ਪਾਣੀ ਤੁਸੀਂ ਦੇਖ ਰਹੇ ਹੋ ਚਾਹ ਚਾਵਲ ਰੋਟੀਆਂ ਸਾਰਾ ਕੁਝ ਤਿਆਰ ਹੈ ਪੱਟੀਆਂ ਟੈਂਟ ਗੱਦੇ ਪੱਖੇ ਸਾਰਾ ਕੁਝ ਅਸੀਂ ਅਨਮਿੱਥੇ ਲਈ ਸਮੇਂ ਲਈ ਧਰਨਾ ਸੀਗਾ ਪਰ ਚਲੋ ਅਸੀਂ ਧੰਨਵਾਦ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਦਾ ਕਿ ਜਿਹੜੀ ਉਹਨਾਂ ਨੇ ਸਾਡੀ ਸੁਣੀ ਆ ਜਿਹੜਾ ਇਹ ਛੁੱਟਾ ਪਰਚਾ ਸੀ ਉਹਨੂੰ ਰੱਦ ਕਰਨ ਦਾ ਇਹਨਾਂ ਨੇ ਸਾਨੂੰ ਭਰੋਸਾ ਦਿੱਤਾ ਹੈ ਇਸ ਕਰਕੇ ਅਸੀਂ ਅੱਜ ਇਹਨਾਂ ਦੀ ਗੱਲ ਮੰਨ ਕੇ ਜਾ ਰਹੇ ਹਾਂ ਫਿਰ ਮੰਗਲਵਾਰ ਤੱਕ ਵੇਟ ਕਰਾਂਗੇ ਉਸ ਤੋਂ ਬਾਅਦ ਜੋ ਵੀ ਫੈਸਲਾ ਕਰਾਂਗੇ ਫਿਰ ਡਿਸੀਜਨ ਜਿਹੜਾ ਮੀਟਿੰਗ ਕਰਕੇ ਅੱਗੇ ਫੈਸਲਾ ਹੋਵੇ ਠੀਕ ਜੀ ਜਾ ਜੋ ਵੀ ਜਿਹੜੀ ਸਾਡੀ ਗੱਲਾਂ ਹੋਈਆਂ ਤੁਹਾਨੂੰ ਦੱਸਣਗੇ ਅਸੀਂ ਨਹੀਂ ਦੱਸਣਾ ਆ ਥੋੜੀ ਜਿਹੀ ਇੱਥੋਂ ਸਾਈਡ ਦੇ ਦਿਓ ਥੋੜੀ ਜਿਹੀ ਰਸਤਾ ਆਪਾਂ ਇੱਥੋਂ ਬੇਟਾ ਇੱਥੇ ਐਸਪੀਸੀ ਪੱਖੋਂ ਆਪਾਂ ਨੇ ਸੁਣਨਾ ਬੜੇ ਬੈਠ ਕੇ ਮੈਂ ਬੇਨਤੀ ਕਰਦਾ ਵੀ ਇਹ ਸੁਣੋ ਐਸਪੀਸੀ ਦੀ ਤਰਫਾ ਜਿਹੜਾ ਤੁਹਾਡੇ ਪੁਲੀਆਂ ਕਰਨ ਵਾਲਾ ਮੈਟਰ ਚੱਲ ਰਿਹਾ ਹੈ ਉਹਦੇ ਦੀ ਜੀਪੀ ਸਾਹਿਬੀ ਵੀ ਮਿਲੋ ਪ੍ਰਕਾਲ ਲਗਭਗ ਕੰਪਲੀਟ ਹੋ ਚੁੱਕੀ ਹੈ ਆ ਕਿ ਜੁਡੀਸ਼ਰੀ ਦਾ ਦੋ ਦਿਨ ਦਾ ਪ੍ਰੋਸੈਸ ਹੁੰਦਾ ਹੈ ਨਾ ਬੋਲੂ ਇੱਕ ਐਪਲੀਕੇਸ਼ਨ ਜਾਣਾ ਚਾਹਤ ਹੈ ਕੋਰਟ ਤੇ ਕੋਟਾ ਬੰਦਾ ਮੈਕਸਿਮਮ ਮੰਗਲਵਾਰ ਤੱਕ ਬਾਹਰ ਆ ਜਾਏਗਾ ਮਨੋਸੀ ਵਿਸ਼ਾਸ ਕਰਾ ਦੇ ਹਲੇ ਸੋਨੀ ਹਾ ਆਈ ਦੇ ਪਿੱਛੇ ਨੂੰ ਆਓ ਸਾਨੂੰ ਵੀ ਦੇਖਦੇ ਨੇ ਤੋ ਫੀਡਬੈਕ ਆ ਇਹ ਵੀਰ ਜੀ ਹੋ ਗਿਆ ਆਪਣਾ ਮੋਬਾਈਲ ਵਿੱਚ ਬੈਠੇ ਆ ਮੜ ਕੇ ਜੇ ਮੈਂ ਸਾਨੂੰ ਕੋ 2 ਮੀਟਰ ਤੋਂ ਵੀਡੀਓ ਬਣਾਉਣਾ ਮੈਂ ਦੇਖਦਾ ਨਾ ਵੀ ਦੇਖਦਾ ਕੀ ਅਸੀਂ